Indira Gandhi ਦੀ ਮੌਤ ਨੂੰ ਲੈ ਕੇ ਹੋਇਆ ਵੱਡਾ ਖੁਲਾਸਾ। ਇੰਦਰਾ ਗਾਂਧੀ ਦੀ 4 ਘੰਟੇ ਜਾਨ ਬਚਾਉਣ ਦਾ ਕਰਦੇ ਰਹੇ ਡਰਾਮਾ। ਏਮਸ ਦੀ ਮਹਿਲਾ ਡਾਇਰੈਕਟਰ ਨੇ ਕਿਤਾਬ ਦੇ ਵਿੱਚ ਲੁਕੀ ਜਾਣਕਾਰੀ ਲਿਆਂਦੀ ਸਾਹਮਣੇ। ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਨੂੰ ਲੈ ਕੇ ਵੱਡੇ ਖੁਲਾਸੇ ਹੋਏ ਨੇ। ਕਿਹਾ ਜਾ ਰਿਹਾ ਕਿ 4 ਘੰਟੇ ਜਾਨ ਬਚਾਉਣ ਦਾ ਡਰਾਮਾ ਰਚਿਆ ਗਿਆ। ਦਰਅਸਲ ਇਹ ਅਸੀਂ ਨਹੀਂ ਕਹਿ ਰਹੇ, ਏਮਸ ਦੀ ਮਹਿਲਾ ਡਾਇਰੈਕਟਰ ਦੇ ਵੱਲੋਂ ਇੱਕ ਕਿਤਾਬ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ। ਦੱਸ ਦਈਏ ਕਿ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਪਹਿਲੀ ਵਾਰ 31 ਅਕਤੂਬਰ 1984 ਦਾ ਸਾਰਾ ਘਟਨਾਕ੍ਰਮ ਵਿਸਤਾਰਪੂਰਵਕ ਇੱਕ ਕਿਤਾਬ ਦੇ ਵਿੱਚ ਸਾਂਝਾ ਕੀਤਾ ਗਿਆ। ਕਿਸ ਤਰੀਕੇ ਦੇ ਨਾਲ 31 ਅਕਤੂਬਰ 1984 ਨੂੰ ਗੋਲੀ ਮਾਰ ਕੇ ਇੰਦਰਾ ਗਾਂਧੀ ਦਾ ਕਤਲ ਹੁੰਦਾ ਹੈ ਤੇ ਉਸ ਤੋਂ ਬਾਅਦ ਏਮਸ ਦੇ ਵਿੱਚ ਲਿਆਂਦਾ ਗਿਆ। ਉਹਨਾਂ ਦੀ ਦੇਹ ਨੂੰ ਸ਼ਰਧਾਂਜਲੀ ਲਈ ਤੀਨ ਮੂਰਤੀ ਭਵਨ ਤੱਕ ਲਿਜਾਣ ਤੱਕ ਕੀ ਕੀ ਹੋਇਆ, ਇਸ ਕਿਤਾਬ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ। 31 ਅਕਤੂਬਰ 1984 ਨੂੰ ਹੀ ਸਨੇਹ ਭਾਰਗਵ ਦਾ ਏਮਸ ਦੇ ਡਾਇਰੈਕਟਰ ਵਜੋਂ ਪਹਿਲਾ ਦਿਨ ਸੀ। ਇੰਦਰਾ ਗਾਂਧੀ ਨੇ ਹੀ ਉਹਨਾਂ ਨੂੰ ਇਸ ਅਹੁਦੇ ਤੇ ਨਿਯੁਕਤ ਕੀਤਾ ਸੀ। ਫਿਰੋਜ਼ਪੁਰ ਦੇ ਵਿੱਚ ਜਨਮੀ ਭਾਰਗਵ ਉਸ ਦਿਨ ਨੂੰ ਯਾਦ ਕਰਦੇ ਨੇ। ਉਸ ਦਿਨ ਸਵੇਰੇ 9 ਵਜੇ ਮੇਰੀ ਨਿਯੁਕਤੀ ਦੀ ਪੁਸ਼ਟੀ ਲਈ ਪਰਫਾਰਮਾ ਮੀਟਿੰਗ ਚੱਲ ਰਹੀ ਸੀ ਕਿ ਰੇਡੀਓਗ੍ਰਾਫਰ ਦਰਵਾਜ਼ੇ ਅੰਦਰ ਦਾਖਲ ਹੋਇਆ ਤਾਂ ਉਸਨੇ ਦੱਸਿਆ ਕਿ ਪ੍ਰਧਾਨ ਮੰਤਰੀ ਗੰਭੀਰ ਜ਼ਖਮੀ ਹੋ ਗਏ। ਸਨੇਹ ਭਾਰਗਵ, ਜੋ ਹੁਣ 94 ਸਾਲਾਂ ਦੇ ਹੋ ਚੁੱਕੇ ਨੇ, ਦੱਸਿਆ ਕਿ 31 ਅਕਤੂਬਰ 1984 ਦੀਆਂ ਯਾਦਾਂ ਅੱਜ ਵੀ ਉਹਨਾਂ ਨੂੰ ਪਰੇਸ਼ਾਨ ਕਰਦੀਆਂ। ਜਦੋਂ ਉਹਨਾਂ ਨੂੰ ਪਹਿਲੀ ਵਾਰ ਇੰਦਰਾ ਗਾਂਧੀ ਦੀ ਲਾਸ਼ ਏਮਸ ਦੇ ਐਮਰਜੈਂਸੀ ਵਿਭਾਗ ਦੇ ਸਟ੍ਰੈਚਰ ਤੇ ਦਿਖੀ, ਉਹਨਾਂ ਦੱਸਿਆ ਕਿ ਮੈਂ ਦੇਖਿਆ ਕਿ ਸਟ੍ਰੈਚਰ ਤੇ ਚਾਦਰ ਤੱਕ ਨਹੀਂ ਸੀ। ਇੰਦਰਾ ਗਾਂਧੀ ਦੇ ਨਿੱਜੀ ਸਕੱਤਰ ਆਰ.ਕੇ. ਧਵਨ ਤੇ ਸਲਾਹਕਾਰ ਐਮ.ਐਲ. ਫੋਤੇਦਾਰ ਰੋ ਰਹੇ ਸਨ। ਉਹਨਾਂ ਯਾਦ ਕੀਤਾ ਕਿ ਕਿਸ ਤਰ੍ਹਾਂ ਇੰਦਰਾ ਗਾਂਧੀ ਨੂੰ 8ਵੀਂ ਮੰਜ਼ਿਲ ਤੇ ਆਪਰੇਸ਼ਨ ਥੀਏਟਰ ਲਿਜਾਇਆ ਗਿਆ। ਉਹਨਾਂ ਦੀ ਨੂੰਹ ਸੋਨੀਆ ਗਾਂਧੀ ਲਈ 7ਵੀਂ ਮੰਜ਼ਿਲ ਤੇ ਪ੍ਰਬੰਧ ਕੀਤੇ ਗਏ। ਕਿਤਾਬ ਦੇ ਵਿੱਚ ਅੱਗੇ ਦੱਸਿਆ ਕਿ ਸਾਨੂੰ ਉਹਨਾਂ ਦੀ ਮੌਤ ਦਾ ਐਲਾਨ ਉਦੋਂ ਤੱਕ ਟਾਲਣਾ ਪਵੇਗਾ ਜਦੋਂ ਤੱਕ ਉਹਨਾਂ ਦੇ ਪੁੱਤਰ ਰਾਜੀਵ ਗਾਂਧੀ, ਰਾਸ਼ਟਰਪਤੀ ਗਿਆਨੀ ਜੈਲ ਸਿੰਘ ਤੇ ਹੋਰ ਲੋਕ ਦਿੱਲੀ ਨਹੀਂ ਆ ਜਾਂਦੇ। ਰਾਜੀਵ ਗਾਂਧੀ ਚੋਣ ਦੌਰੇ ਤੇ ਪੱਛਮੀ ਬੰਗਾਲ ਦੇ ਵਿੱਚ ਸਨ। ਉਹਨਾਂ ਵਾਪਸ ਆਉਂਦੇ ਹੀ ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣੀ ਸੀ। ਅਗਲੇ 4 ਘੰਟਿਆਂ ਤੱਕ ਅਸੀਂ ਦਿਖਾਵਾ ਕਰਨਾ ਸੀ ਕਿ ਅਸੀਂ ਇੰਦਰਾ ਗਾਂਧੀ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਦੱਸਿਆ ਕਿ ਏਮਜ਼ ਵਿੱਚ ਉਸ ਦਿਨ ਸਾਰੀਆਂ ਨਿਰਧਾਰਿਤ ਸਰਜਰੀਆਂ ਰੱਦ ਕਰ ਦਿੱਤੀਆਂ ਗਈਆਂ ਤੇ ਸੀਨੀਅਰ ਸਰਜਨ ਪੀ ਵੇਣੂਗੋਪਾਲ ਤੇ ਐਮ.ਐਮ. ਕਪੂਰ ਨੂੰ ਇੰਦਰਾ ਗਾਂਧੀ ਦੀ ਸੰਭਾਲ ਲਈ ਸੱਦਿਆ ਗਿਆ, ਜਿਨ੍ਹਾਂ ਦੇ ਸਰੀਰ 'ਚ 33 ਗੋਲੀਆਂ ਸਨ। ਉਹਨਾਂ ਦੱਸਿਆ ਕਿ ਅਸੀਂ ਬੀ ਨੈਗੇਟਿਵ ਖੂਨ, ਜੋ ਬਹੁਤ ਦੁਰਲੱਭ ਹੈ, ਉਸ ਦਾ ਬੰਦੋਬਸਤ ਲਈ ਭੱਜ ਨੱਠ ਕਰਨ ਲੱਗੇ। ਬਾਅਦ ਵਿੱਚ ਓ ਨੈਗੇਟਿਵ ਖੂਨ ਦਾ ਪ੍ਰਬੰਧ ਕੀਤਾ। ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਯਾਦ ਹੈ ਕਿ ਕਿਸ ਤਰ੍ਹਾਂ ਇੰਦਰਾ ਗਾਂਧੀ ਦੇ ਸਰੀਰ 'ਚੋਂ ਗੋਲੀਆਂ ਨਿਕਲਦੀਆਂ ਰਹੀਆਂ, ਜਦ ਕਿ ਸਰਜਨ ਖੂਨ ਰੋਕਣ ਦੀ ਕੋਸ਼ਿਸ਼ ਕਰ ਰਹੇ ਸਨ। ਦਿਲ ਤੇ ਫੇਫੜਿਆਂ ਦੀ ਮਸ਼ੀਨ ਚਲਾਉਣ ਵਾਲਾ ਸਿੱਖ ਆਪਰੇਟਰ ਆਪਰੇਸ਼ਨ ਥੀਏਟਰ ਤੋਂ ਚਲਾ ਗਿਆ। ਦੂਜੇ ਤਕਨੀਸ਼ੀਅਨ ਦਾ ਬੰਦੋਬਸਤ ਕੀਤਾ ਗਿਆ। ਭਾਰਗਵ ਨੇ ਦੱਸਿਆ ਕਿ ਇਸੇ ਦਰਮਿਆਨ ਸੋਨੀਆ ਗਾਂਧੀ ਨੂੰ ਦਮੇ ਦਾ ਦੌਰਾ ਪੈ ਗਿਆ ਤੇ ਡਾਕਟਰ ਕੇਪੀ ਮਾਥੁਰ ਨੂੰ ਉਹਨਾਂ ਦੀ ਸੰਭਾਲ ਲਈ ਸੱਦਿਆ ਗਿਆ। ਇੰਦਰਾ ਗਾਂਧੀ ਦੀ ਲਾਸ਼ ਏਮਸ ਤੋਂ ਤਿੰਨ ਮੂਰਤੀ ਭਵਨ ਲਿਜਾਣ ਬਾਰੇ ਉਹਨਾਂ ਦੱਸਿਆ ਕਿ ਲਾਸ਼ ਦੀ ਸਾਂਭ ਸੰਭਾਲ ਵਾਲਾ ਰਸਾਇਣ, ਜੋ ਟੀਕਿਆਂ ਨਾਲ ਉਹਨਾਂ ਦੀਆਂ ਰਗਾਂ 'ਚ ਪਾਇਆ ਗਿਆ ਸੀ, ਬਾਹਰ ਰਿਸਣਾ ਸ਼ੁਰੂ ਹੋ ਗਿਆ ਸੀ। ਉਹਨਾਂ ਵਿਸ਼ੇਸ਼ ਸਮਾਨ ਦੀ ਵਰਤੋਂ ਕਰਕੇ ਇੰਦਰਾ ਗਾਂਧੀ ਦੇ ਸਿਰਫ ਚਿਹਰੇ ਵੱਲ ਧਿਆਨ ਦਿੱਤਾ। ਸਨੇਹ ਭਾਰਗਵ ਨੇ ਦੱਸਿਆ ਕਿ ਉਹਨਾਂ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਏਮਸ ਦੇ ਇੱਕ ਤਕਨੀਸ਼ੀਅਨ ਤੇ ਉਹਨਾਂ ਦੇ ਪਰਿਵਾਰ ਖੂਨੀ ਵਿਵਾਦ ਦੌਰਾਨ ਸੁਰੱਖਿਅਤ ਰਹਿਣ। ਤਾਂ ਉਹਨਾਂ ਕਿਹਾ ਕਿ ਮੈਂ ਦਿੱਲੀ ਪੁਲਿਸ ਦੇ ਮੁਖੀ ਨਾਲ ਗੱਲਬਾਤ ਕੀਤੀ ਤਾਂ ਏਮਸ ਦੇ ਵਿੱਚ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ, ਉਹਨਾਂ ਨੂੰ ਏਮਸ ਦੇ ਗੈਸਟ ਹਾਊਸ ਦੇ ਵਿੱਚ ਰੱਖਿਆ, ਤਾਂ ਇਸ ਨਾਲ ਇਹ ਯਕੀਨੀ ਹੋਇਆ ਕਿ ਸਾਡੇ ਮੈਂਬਰ ਤੇ ਉਹਨਾਂ ਦੇ ਪਰਿਵਾਰ ਸੁਰੱਖਿਅਤ ਨੇ। ਉਹਨਾਂ ਕਿਹਾ ਕਿ ਮੈਂ ਉਦੋਂ ਖੁਦ ਨੂੰ ਪੁੱਛਿਆ ਤੇ ਅੱਜ ਵੀ ਪੁੱਛਦੀ ਹਾਂ, ਅਸੀਂ ਧਰਮ ਦੇ ਆਧਾਰ ਤੇ ਕਿਉਂ ਲੜ ਰਹੇ ਹਾਂ? ਕੀ ਅਸੀਂ ਇਕੱਠੇ ਨਹੀਂ ਰਹਿ ਸਕਦੇ?